ਦਾ ਵੀ ਗਿਆ ਸੀ। 2 ਦਿਨ ਡਿਪਾਰਟਮੈਂਟ ਨੇ ਇਹਨਾਂ ਦੀ ਗੱਲ ਹੀ ਨਹੀਂ ਸੁਣੀ ਸੀ। ਕਿਉਂ? ਉਹਨਾਂ ਕਹਿ ਦਿੱਤਾ ਜੀ CMD ਨੇ ਸਾਡੇ ਨੇ ਚਾਰਜ ਨਹੀਂ ਲਿਆ। ਹੁਣ ਤਾਂ ਬਾਈ ਜੀ CMD ਨੇ ਵੀ ਚਾਰਜ ਲੈ ਲਿਆ ਉਹਨਾਂ ਦੇ ਨੇ, ਡਿਪਾਰਟਮੈਂਟ ਦੇ ਨੇ।
ਜਸਵੰਤ ਨੂੰ ਦਿਓ ਜਵਾਬ।
ਲਾਰਾ ਸੀ, ਹੁਣ ਉਹਨਾਂ ਦੇ CMD ਨੇ ਵੀ ਚਾਰਜ ਲੈ ਲਿਆ, ਸਭ ਕੁਝ ਹੋ ਗਿਆ। ਬਸ ਹੁਣ ਆਪਾਂ ਆਪਦੇ ਵੱਲੋਂ ਜਿਹੜੀਆਂ ਕਮੀਆਂ ਨੇ ਨਾ, ਉਹ ਪੂਰੀਆਂ ਕਰ ਲਈਏ ਬਾਈ। ਆਪਣੇ 'ਚ ਵੀ ਬਹੁਤ ਕਮੀਆਂ ਨੇ। ਜਦੋਂ ਰਿਸ਼ਤਾ ਕਰਦੇ ਨਾ ਕੁੜੀ ਤੇ ਮੁੰਡੇ ਦਾ, ਕੁਝ ਲੋਕ ਜਿਹੜੇ ਜੰਤਰੀਆਂ ਵੇਖਦੇ ਨੇ, ਉਹ 36 ਦੇ 36 ਗੁਣ ਮਿਲਾਉਂਦੇ ਨੇ। ਵੀਰੇ, ਆਪਾਂ 36 ਚੋਂ ਇੱਕ ਨਹੀਂ ਗੁਣ ਮਿਲਦਾ ਆਪਣਾ ਤਾਂ। ਮੇਰੀ ਰਿਕੁਐਸਟ ਹੈ ਭਰਾ ਫੇਰ ਤੁਹਾਨੂੰ ਵੀ ਬਾਈ ਜੀ, ਤੁਸੀਂ ਸਾਰੇ ਮੇਰੇ ਭਰਾ ਵੱਧ ਤੋਂ ਵੱਧ ਇਕੱਠੇ ਹੋਵੋ। ਇਹ ਲਾਈਵ ਸੈਸ਼ਨ ਜਿਹੜਾ ਏ, ਇਹਦੀ ਤੁਸੀਂ ਲਿੰਕ ਅੱਗੇ ਦੀ ਅੱਗੇ ਸ਼ੇਅਰ ਕਰੋ, ਭੇਜ ਦਿਓ। ਇਹ ਰਿਕਾਰਡਿੰਗ ਕੁਝ ਟਾਈਮ ਵਾਸਤੇ ਹੁੰਦਾ ਹੈ, ਲੋਕਾਂ ਨੂੰ, ਸੱਜਣਾਂ ਨੂੰ ਭੇਜੋ ਵੀ ਅਸੀਂ ਧਰਨੇ ਦੀ ਅਪੀਲ ਕਰ ਰਹੇ ਹਾਂ, ਸਭ ਵੱਧ ਤੋਂ ਵੱਧ ਪਹੁੰਚੋ ਉੱਥੇ ਬਾਈ ਜੀ।
ਜਸਵਿੰਦਰ ਬਾਈ ਜੀ, ਸ਼ੇਰਬਾਜ ਜਾਵੇਗਾ ਤਾਂ ਜਾਵਾਂਗੇ। ਓ ਭਰਾ, ਸਾਰੇ ਚੱਲੋ ਸਾਰੇ।
ਵੀਰੇ, ਮੈਂ ਸਪਸ਼ਟ ਗੱਲ ਕਰਾਂ, ਗੁੱਸਾ ਨਾ ਕਰਿਆ ਜੇ, ਮੇਰੀ ਮਿੰਨਤ ਏ। ਤੁਸੀਂ ਕਹੋਗੇ ਸ਼ੇਰਬਾਜ ਜਾਵੇ ਤਾਂ ਮੈਂ ਜਾਵਾਂਗਾ। ਵੀਰੇ, ਜਿੱਦਣ ਤੂੰ ਤਨਖਾਹ ਫੜਨੀ ਨਾ ਪਹਿਲੀ, ਉਦਣ ਤੂੰ ਸ਼ੇਰਬਾਜ ਨੂੰ ਨਹੀਂ ਫੜਾਣੀ। ਉਦਣ ਤੂੰ ਸ਼ੇਰਬਾਜ ਨੂੰ ਨਹੀਂ ਫੜਾਣੀ, ਉਦਣ ਤੂੰ ਕਹਿਣਾ ਮੈਂ ਪਹਿਲਾਂ ਸ਼ੋਰੂਮ 'ਤੇ ਜਾਵਾਂ, ਇੱਕ ਪੈਂਟ ਸ਼ਰਟ ਲੈ ਕੇ ਆਵਾਂ ਸੋਹਣੀ ਜਿਹੀ, ਮੇਰੀ ਪਹਿਲੀ ਸੈਲਰੀ ਏ। ਬਾਈ, ਮੇਰੀ ਰਿਕੁਐਸਟ ਏ ਤੁਹਾਨੂੰ, ਇਸ ਗੱਲ ਤੋਂ ਉੱਪਰ ਉੱਠ ਜਾਓ, ਉੱਪਰ ਉੱਠ ਕੇ ਗੱਲ ਕਰੋ। ਬਾਈ ਨਿਤਿਸ਼ ਵੀ ਕਹਿ ਰਿਹਾ, ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਵਾਹ ਬਾਈ ਵਾਹ ਨਿਤਿਸ਼ ਬਾਈ। ਰਾਏ ਸਾਹਿਬ, ਸਾਰੇ ਗਰੁੱਪਾਂ 'ਚ ਲਿੰਕ ਸੈਂਡ ਕੀਤਾ ਸੀ ਬਾਈ। ਮੈਨੂੰ ਲੱਗਦਾ ਏ ਵੀ ਜਨਤਾ ਸੁੱਤੀ ਪਈ ਏ, ਇਹਨਾਂ ਆਵਦੇ ਹੱਥੋਂ ਮੌਕਾ ਖੰਝਾਣਾ ਏ। ਵੀਰੇ, ਲਾਸਟ ਧਰਨਾ ਏ ਇਸ ਜੁਆਇਨਿੰਗ ਵਾਸਤੇ, ਇਸ ਤੋਂ ਬਾਅਦ ਕੋਈ ਧਰਨਾ ਨਹੀਂ ਲੱਗਣਾ ਜੀ। ਯੂਨੀਅਨ ਸਾਰੀ ਸਾਈਡ ਤੇ ਹੋ ਜਾਏਗੀ। ਫਿਰ ਤੁਸੀਂ ਸੋਚੋਗੇ, ਲੱਭਦੇ ਫਿਰੋਗੇ ਵੀ ਕਿਹੜਾ ਬੰਦਾ ਸਾਡੀ ਬਾਂਹ ਫੜੇ। ਅੱਜ ਤਾਂ ਹਰੇਕ ਬੰਦਾ ਤੁਹਾਡੀ ਬਾਂਹ ਫੜਨ ਨੂੰ ਤਿਆਰ ਹੈ ਮੇਰਾ ਵੀਰ। ਰਾਜ ਖਾਨ ਬਾਈ, ਸਤਿ ਸ੍ਰੀ ਅਕਾਲ। ਬਰਨਾਲੇ ਵਾਲਿਆ, ਸਤਨਾਮ ਕੋਟਦੂਨੇ, ਐਕਸ ਪ੍ਰਧਾਨ, ਸੂਬਾ ਪ੍ਰਧਾਨ ਦੀ ਸੱਜੀ ਬਾਂਹ। ਬਾਈ ਬਰਨਾਲੇ ਵਾਲਿਓ, ਤੁਸੀਂ ਵੀ ਤਿਆਰੀ ਖਿੱਚ ਲਓ ਮੇਰਾ ਵੀਰ, ਮਾਨਸੇ ਵਾਲਿਓ, ਤੁਸੀਂ ਵੀ ਖਿੱਚ ਲਓ, ਪਟਿਆਲੇ ਵਾਲੇ ਲੋਕਲ ਵੀ ਖਿੱਚ ਲੈਣ ਮੇਰਾ ਵੀਰ ਤਿਆਰੀ। ਬਾਈ ਜੇ ਕਹਿੰਦੇ ਜੇ ਮੈਂ ਤੁਹਾਡੇ ਪ੍ਰਧਾਨਾਂ ਦਾ ਡਾਇਰੈਕਟ ਨਾਮ ਲੈ ਦੇਣਾ ਵੀ ਪ੍ਰਧਾਨਾਂ ਨੂੰ ਅਪੀਲ ਵੀ ਕਰ ਦੇਣਾ ਵੀ ਆਵਦੇ ਬੰਦੇ ਲੈ ਕੇ ਆਓ। ਰਾਜ ਖਾਨ ਜੀ, ਜੇ ਕਹਿੰਦੇ ਜੇ ਤੁਹਾਡੇ ਪ੍ਰਧਾਨ ਬੂਟਾ ਤੇ ਸਤਨਾਮ ਕੋਟ, ਉਹਨਾਂ ਨੂੰ ਵੀ ਰਿਕੁਐਸਟ ਕਰ ਦਈਏ।
ਬਾਈ ਜੇ ਮਾਨਸੇ ਤੋਂ ਕੋਈ ਹੈਗਾ ਤਾਂ ਮੈਨੂੰ ਮੈਸੇਜ ਦੱਸੋ ਵੀ ਮੈਂ ਮਾਨਸੇ ਦੇ ਆ, ਪਟਿਆਲੇ ਦਾ, ਜਿੱਥੋਂ ਜਿੱਥੋਂ ਦੇ ਬੈਠੇ ਜੇ, ਇੱਕ ਵਾਰੀ ਅਪੀਲ ਕਰੋ ਵੀ ਦੱਸ ਦਿਓ ਟਾਈਪ ਕਰਕੇ ਵੀ ਅਸੀਂ ਕਿੱਥੋਂ ਦੇ ਲਾਈਵ ਬੈਠੇ ਆ। ਵੀਰੇ ਆਪਦਾ ਬਾਈ ਸੰਗਰੂਰ ਵਾਲੇ ਤੁਹਾਡੇ ਗੁਰਦੀਪ ਢਿੱਲੋਂ ਜੀ ਨਾਲ ਵੀ ਮੇਰੀ ਗੱਲ ਹੋਈ ਆ, ਮਮਦੋਟ ਵਾਲੇ ਬਾਈ ਜਗਤਾਰ ਸਿੰਘ ਨਾਲ ਵੀ ਗੱਲ ਹੋ ਚੁੱਕੀ ਏ, ਬਾਈ ਤੁਹਾਡੇ ਸੰਧੂ ਪ੍ਰਧਾਨ ਨਾਲ ਵੀ ਹੋਈ ਏ, ਸੰਧੂ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਬਾਈ ਜੀ। ਸੰਗਰੂਰ ਵਾਲਿਓ, ਤੁਹਾਡੇ ਗੁਰਦੀਪ ਢਿੱਲੋਂ ਬਾਈ ਜੀ ਨੂੰ ਮੈਂ ਕਿਹਾ ਸੀ ਤੁਹਾਡਾ ਗਰੁੱਪ ਜਿਹੜਾ ਸੰਗਰੂਰ ਦਾ, ਉਹਦੇ ਵਿੱਚ ਲਿੰਕ ਸੈਂਡ ਕਰ ਦਿਓ। ਵੀਰੇ ਤੁਸੀਂ ਤਾਂ ਘੁਬਾਏ ਵਾਲੇ ਤਾਂ ਸਾਡੇ ਜਲਾਲਾਬਾਦ ਦੇ ਜੇ। ਵੀਰੇ ਤੁਹਾਡੇ ਅਬੋਹਰ ਤੋਂ ਸੰਦੀਪ ਵੀਰ ਜੀ, ਤੁਹਾਡੇ ਅਬੋਹਰ ਤੋਂ ਕੋਮਲ ਬਾਈ ਜੀ ਫਾਜ਼ਿਲਕਾ ਦੇ ਉਪ ਡਿਸਟ੍ਰਿਕਟ ਪ੍ਰਧਾਨ ਲਾਏ ਗਏ ਆ, ਉਹ ਡੋਰ ਟੂ ਡੋਰ ਕਰ ਰਹੇ ਆ। ਆ ਗੰਗਾ ਨਗਰ ਤੂਤਾਂ ਵਾਲਾ ਮੇਰਾ ਭਰਾ ਜਿਹੜਾ ਨਾ, ਇਹਨੂੰ ਤਾਂ ਮੈਂ ਡਾਇਰੈਕਟ ਫੋਨ ਕਰ ਲਾਂਗਾ ਮੇਰੇ ਭਰਾ ਨੂੰ, ਗੁਰਵਿੰਦਰ ਸਿੰਘ ਨੂੰ। ਫਾਜ਼ਿਲਕਾ ਵਾਲਿਆਂ ਨੂੰ ਵੀ ਅਪੀਲ ਹੈ ਬਾਈ ਪਹੁੰਚੋ, ਜਲਾਲਾਬਾਦ ਵਾਲੇ ਵੀ ਪਹੁੰਚੋ ਵੀਰੇ, ਸਾਰੇ ਵੱਧ ਤੋਂ ਵੱਧ। ਵੀਰੇ ਕੱਲ੍ਹ ਜਦੋਂ ਆਪਾਂ ਇੱਥੋਂ ਟ੍ਰੇਨ ਚੜ੍ਹੇ ਨਾ ਫਾਜ਼ਿਲਕਾ ਤੋਂ, ਜਿਹੜੇ ਜਲਾਲਾਬਾਦ ਤੋਂ ਲੈ ਕੇ ਫਾਜ਼ਿਲਕਾ ਤੇ ਖਾਈ ਤੋਂ ਲੈ ਕੇ ਫਾਜ਼ਿਲਕਾ। ਵੀਰੇ।